ਕੇ ਬਾਈਬਲ 'ਚ ਲਿਖਿਆ, ਤੁਸੀਂ ਸਚਿਆਈ ਨੂੰ ਜਾਂ ਜਾਣ ਲੋਗੇ ਤੇ ਸਚਿਆਈ ਤੁਹਾਨੂੰ ਆਜ਼ਾਦ ਕਰੇ। ਉਹਦੇ ਵਰਗੀ ਕੁਰਬਾਨੀ ਨਹੀਂ ਆ ਕਿਸੇ ਦੀ ਵੀ, ਤੇ ਨਾ ਹੀ ਉਹਦੀ ਕੁਰਬਾਨੀ ਨੂੰ ਕਿਸੇ ਨਾਲ ਜੋੜਿਆ ਕਰੋ। ਬੋਲੋ ਹਾਲੇਲੂਇਆ, ਹਨਾ? ਯਿਸੂ ਮਸੀਹ ਆਏ, ਪਾਪੀਆਂ ਦੇ ਲਈ ਆਏ, ਹਨਾ? ਤੇ ਪਾਪੀਆਂ ਦੇ ਪਾਪ ਮੁਕਾਉਣ ਆਏ, ਪਾਪੀਆਂ ਨੂੰ ਖਤਮ ਨਹੀਂ ਕਰਨ ਆਏ, ਪਾਪ ਨੂੰ ਖਤਮ ਕਰਨ ਆਏ, ਨਸ਼ਿਆਂ ਨੂੰ ਖਤਮ ਕਰਨ ਆਏ, ਬੁਰਾਈ ਨੂੰ ਖਤਮ ਕਰਨ ਆਏ। ਤੇ ਜਿਹੜਾ ਰਿਸ਼ਤਾ ਕਾਲ ਪੁਰਖ ਦੇ ਨਾਲ ਉਹਨਾਂ ਦਾ ਖਤਮ ਹੋ ਗਿਆ ਸੀ, ਜਿਹੜਾ ਰਿਸ਼ਤਾ ਉਹਨਾਂ ਦਾ ਵਾਹਿਗੁਰੂ ਦੇ ਨਾਲੋਂ ਟੁੱਟ ਗਿਆ ਸੀ, ਯਹੋਵਾ ਪਰਮੇਸ਼ਵਰ ਦੇ ਨਾਲੋਂ ਟੁੱਟ ਗਿਆ ਸੀ, ਉਹ ਰਿਸ਼ਤਾ, ਉਹ ਮੇਲ ਮਲਾਪ, ਉਹ ਮੇਲ ਮਲਾਪ ਦੀ ਜੁੱਤੀ, ਉਹ ਮੇਲ ਮਲਾਪ ਦੀ ਤਿਆਰੀ, ਉਹ ਯਿਸੂ ਮਸੀਹ ਦੇ ਯਿਸੂ ਮਸੀਹ ਉਹ ਪਿਤਾ ਪਰਮੇਸ਼ਵਰ ਦੇ ਨਾਲ ਮਿਲਾਉਣ ਵਾਸਤੇ ਆਏ ਤੇ ਸਵਰਗ ਦਾ ਸਵਰਗਾਂ ਦੇ ਵਿੱਚ ਲੈ ਜਾਣ ਵਾਸਤੇ ਆਏ। ਇੱਕ ਵਾਰੀ ਫੇਰ ਬੋਲੋ, ਯਿਸੂ ਮਸੀਹ ਕਾਹਦੇ ਲਈ ਆਏ? ਇੱਕ ਧਰਮ ਦੇ ਲਈ ਆਏ? ਯਿਸੂ ਮਸੀਹ ਧਰਮ ਦੇ ਲਈ ਨਹੀਂ ਆਏ। ਯਿਸੂ ਮਸੀਹ ਆਏ ਤੇ ਉਹ ਮੁਕਤੀ ਨੂੰ ਲੈ ਕੇ ਆਏ, ਤੇ ਤਾਂ ਕਿ ਇਨਸਾਨ ਨੂੰ ਮੁਕਤੀ ਮਿਲ ਜਾਏ ਤੇ ਉਹਦਾ ਰਿਸ਼ਤਾ ਜਿਹੜਾ ਪਰਮੇਸ਼ਵਰ ਦੇ ਨਾਲ ਜੁੜ ਜਾਏ। ਅਗਲਾ ਵਚਨ ਪੜਾਂਗੇ ਮਿਹਰਬਾਨੀ ਕਰਕੇ।
ਆਪ ਸਾਡੇ ਪਾਪਾਂ ਨੂੰ ਆਪਣੇ ਸਰੀਰ ਵਿੱਚ ਰੁੱਖ ਉੱਤੇ ਚੁੱਕ ਲਿਆ।
ਇਹ ਯਸਾਯਾਹ ਚ ਲਿਖਿਆ ਨਾ? ਅੱਛਾ, ਚੌਵੀ ਚੌਵੀ ਆਇਤ ਵਿੱਚ ਲਿਖਿਆ। ਪਹਿਲਾ ਪਤਰਸ ਦੋ ਦੀ ਚੌਵੀ ਚ ਇਸ ਤਰ੍ਹਾਂ ਲਿਖਿਆ। ਕੀ ਲਿਖਿਆ?
ਉਸ ਆਪ ਸਾਡੇ ਪਾਪਾਂ ਨੂੰ ਆਪਣੇ ਸਰੀਰ ਵਿੱਚ ਰੁੱਖ ਉੱਤੇ ਚੁੱਕ ਲਿਆ ਕਿ ਅਸੀਂ ਪਾਪ ਦੇ ਵੱਲੋਂ ਮਰ ਕੇ ਧਰਮ ਦੇ ਵੱਲੋਂ ਜੀਵੀਏ।
ਹਾਂ, ਸੁਣੋ ਬੜੇ ਧਿਆਨ ਦੇ ਨਾਲ, ਸਮਝਣ ਵਾਲੀ ਗੱਲ ਆ। ਉਹ ਆਪ, ਫਿਰ ਇੱਥੇ ਲਿਖਿਆ ਆਪ, ਹਨਾ? ਆਪ ਯਿਸੂ ਮਸੀਹ, ਇੱਥੇ ਫਿਰ ਆਪ ਹੀ ਲਿਖਿਆ ਵੀ ਆਪ ਹੀ ਉਹ ਸਾਡਿਆਂ ਪਾਪਾਂ ਨੂੰ ਚੁੱਕ ਕੇ
ਆਪਣੇ ਸਰੀਰ ਵਿੱਚ ਰੁੱਖ ਉੱਤੇ ਚੁੱਕ ਲਿਆ।
ਸੁਣੋ, ਉਹ ਆਪ ਸਾਡੇ ਪਾਪ ਪਾਪਾਂ ਨੂੰ ਚੁੱਕ ਲਿਆ। ਕਿਸੇ ਨੇ ਪਾਪ ਚੁੱਕੇ ਕਿਸੇ ਨੇ? ਕਦੀ ਕਿਸੇ ਨੇ ਕਿਹਾ ਕਿ ਮੈਂ ਤੇਰੇ ਪਾਪ ਮਾਫ ਕਰ ਦੂੰਗਾ? ਕਿਹਾ ਕਿਸੇ ਨੇ? ਯਿਸੂ ਮਸੀਹ ਕਹਿੰਦਾ ਨਾ, ਹੈਂ, ਮੈਂ ਕੀ ਕਰਾਂਗਾ? ਤੇਰੇ ਪਾਪ ਮਾਫ ਕਰ। ਉਹ ਖੁਦ ਜਾ, ਤੇਰੇ ਪਾਪ ਮਾਫ ਹੋ ਗਏ, ਗਾਂਹ ਤੋਂ ਪਾਪ ਨਾ ਕਰੀਂ। ਇਹ ਪਾਪ ਮਾਫ ਕਰਨ ਦਾ ਅਧਿਕਾਰ ਜਿਹੜਾ ਆ ਨਾ, ਉਹ ਕਿਹਦੇ ਕੋਲ ਆ? ਯਿਸੂ ਮਸੀਹ ਦੇ ਕੋਲ ਆ। ਯਿਸੂ ਮਸੀਹ ਵਰਗਾ ਕੋਈ ਵੀ ਨਹੀਂ ਆ, ਨਾ ਕੋਈ ਹੋ ਸਕਦਾ, ਹਨਾ? ਉਹਨੇ ਕਿਹਾ, ਜਾ ਓਏ, ਤੇਰੇ ਪਾਪ ਕੀ ਹੋ ਗਏ ਨੇ? ਮਾਫ ਹੋ ਗਏ। ਉਹ ਆਪ ਯਿਸੂ ਮਸੀਹ ਸਾਡਿਆਂ ਪਾਪਾਂ ਨੂੰ ਚੁੱਕ ਕੇ ਤੇ ਕਿੱਥੇ ਚੜ੍ਹ ਗਿਆ? ਸਲੀਬ ਦੇ ਉੱਤੇ, ਲੱਕੜ ਦੇ ਉੱਤੇ ਚੜ੍ਹ ਗਿਆ। ਆਪ ਚੜ੍ਹਿਆ, ਆਪ ਉਹਨੇ ਆਪਣੇ ਆਪ ਨੂੰ ਉਹਨਾਂ ਦੇ ਹਵਾਲੇ ਕਰਤਾ ਵੀ ਠੋਕੋ ਮੇਰੇ ਹੱਥਾਂ 'ਚ ਕਿੱਲ, ਠੋਕੋ ਮੇਰੀ ਪਸਲੀ 'ਚ ਨੇਜਾ, ਮੇਰੇ ਸਿਰ ਤੇ ਕੰਡਿਆਂ ਦਾ ਤਾਜ ਪਾ ਦਿਓ। ਉਹਨੇ ਆਪ ਕਿਹਾ ਵੀ ਤੁਸੀਂ ਮੇਰੇ ਮੂੰਹ ਤੇ ਥੁੱਕੋ। ਉਸਨੇ ਆਪ ਕਿਹਾ ਕਿ ਮੇਰੀ ਦਾੜ੍ਹੀ ਨੂੰ ਪੁੱਟੋ। ਬੋਲੋ ਹਾਲੇਲੂਇਆ। ਕਿਉਂਕਿ ਇਹ ਕਲਾਮ ਯਿਸੂ ਮਸੀਹ ਜਾਣਦਾ ਸੀ, ਪਹਿਲੇ ਹੀ ਯਸਾਯਾਹ ਨੇ ਲਿਖ ਦਿੱਤਾ ਸੀ। ਯਸਾਯਾਹ ਨੂੰ ਪੜ੍ਹ ਦਿਓ ਮਿਹਰਬਾਨੀ ਕਰਕੇ, ਤਰਵੰਜਾ ਉਹਦੀ ਚਾਰ ਪੰਜ ਆਇਤ ਨੂੰ।
ਸੱਚਮੁੱਚ ਉਸਨੇ ਸਾਡੇ ਗਮ ਚੁੱਕ ਲਏ
ਸੱਚਮੁੱਚ ਉਸ ਨੇ ਸਾਡੇ ਗਮ ਚੁੱਕ ਲਏ,
ਅਤੇ ਸਾਡੇ ਦੁੱਖ ਉਠਾਏ।
ਸਾਡੇ ਉਸਨੇ ਦੁੱਖ ਉਠਾਏ। ਬੋਲੋ ਹਾਲੇਲੂਇਆ। ਯਿਸੂ ਮਸੀਹ ਸਲੀਬ ਤੇ ਕਾਹਦੇ ਲਈ ਚੜ੍ਹੇ? ਸਾਡੇ ਦੁੱਖ ਉਠਾਉਣ ਦੇ ਲਈ। ਅੱਜ ਜਿਹੜੇ ਚਮਤਕਾਰ ਹੁੰਦੇ ਨੇ, ਉਹ ਯਿਸੂ ਮਸੀਹ ਦੀ ਕੁਰਬਾਨੀ ਦੇ ਕਾਰਨ ਹੁੰਦੇ ਨੇ। ਬੋਲੋ ਹਾਲੇਲੂਇਆ। ਅੱਜ ਲੰਗੜੇ ਵੀ ਚੱਲ ਪੈਂਦੇ ਨੇ। ਜੇ ਕਿਸੇ ਦੀ ਬਾਂਹ ਸੁੱਕੀ ਹੁੰਦੀ ਆ ਤੇ ਉਸੇ ਵੇਲੇ ਹੀ ਚੱਲ ਪੈਂਦੀ ਆ। ਪਿਛਲੇ ਹਫਤੇ ਉਹ ਭੈਣ ਅੱਜ ਨਹੀਂ ਆਈ। ਪਿਛਲੇ ਹਫਤੇ ਉਹਦੀ ਕਿੰਨਿਆਂ ਨੇ ਵੇਖੀ ਸੀ ਆ ਜਿਹੜੀ ਬਾਂਹ ਸੁੱਕੀ ਪਈ ਸੀ, ਚੱਲਦੀ ਨਹੀਂ ਸੀ? ਬਾਕੀਆਂ ਨੇ ਨਹੀਂ ਵੇਖੀ? ਆ ਬਾਕੀ ਵੀ ਤੇ ਆਏ ਸੀ ਹੈਂ। ਤੇ ਬਾਂਹ ਉਹਦੀ ਏਦਾਂ ਚੱਲਣ ਲੱਗ ਪਈ ਕਿ ਨਹੀਂ ਚੱਲਣ ਲੱਗ ਪਈ ਨਾ? ਇਹ ਕੀ ਮੈਂ ਕੀਤੀ ਸੀ, ਹਨਾ? ਜਿਸ ਨੇ ਸਾਡੇ ਪਾਪ ਆਪ ਮੋਢਿਆਂ ਤੇ ਚੁੱਕ ਲਏ। ਬੋਲੋ ਹਾਲੇਲੂਇਆ। ਉਹਦੇ ਮੋਢਿਆਂ ਤੇ ਪਾਪ ਦਾ ਬੋਝ ਸੀ ਔਰ ਬੋਝ ਕਰਕੇ ਉਹ ਦੱਬੀ ਹੋਈ ਸੀ ਤੇ ਉਹਦੀ ਬਾਂਹ ਪਾਪ ਦੇ ਕਾਰਨ ਸੁੱਕ ਗਈ। ਬੋਲੋ ਹਾਲੇਲੂਇਆ। ਤੇ ਯਿਸੂ ਮਸੀਹ ਨੇ ਜਦੋਂ ਉਹਦੇ ਪਾਪ ਮਾਫ ਕੀਤੇ, ਉਹਦੇ ਪਾਪ ਚੁੱਕ ਲਏ ਤੇ ਉਹਦੇ ਉਹਦੀ ਬਾਂਹ ਨੂੰ ਕੀ ਕਰ ਦਿੱਤਾ ਪ੍ਰਭੂ ਨੇ? ਚੰਗਿਆਂ ਕਰਤਾ। ਹੋਰ ਵੀ ਚਮਤਕਾਰ ਐਤਵਾਰ ਤਾਂ ਐਤਵਾਰ ਤਾਂ ਪੂਰਾ ਉਹ ਜੁੱਤੀਆਂ ਤੱਕ ਭਰ ਗਿਆ ਸੀ ਹਾਲ, ਹਨਾ? ਬੋਲੋ ਹਾਲੇਲੂਇਆ, ਹਨਾ? ਕਿੰਨੇ ਕਿੰਨੇ ਵੱਡੇ ਵੱਡੇ ਤੁਸੀਂ ਦੇਖੇ ਕੰਮ ਹੋਏ ਖੁਦਾ ਨੇ ਕੀਤੇ। ਕੌਣ ਕਰਦਾ? ਪਾਸਟਰ ਨਹੀਂ ਜੇ ਕਰਦਾ। ਪਾਸਟਰ ਨੂੰ ਉੱਚਾ ਨਾ ਕਰਿਆ ਕਰੋ। ਪਾਸਟਰ ਨੂੰ ਨਾ ਪਾਪਾ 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 ਇਦਾਂ ਨਾ ਕਰਦੇ ਰਿਹਾ ਕਰੋ। ਬੋਲੋ ਹਾਲੇਲੂਇਆ। ਯਿਸੂ ਯਿਸੂ ਕਰਿਆ ਕਰੋ, ਪ੍ਰਭੂ ਪ੍ਰਭੂ ਕਰਿਆ ਕਰੋ। ਬੋਲੋ ਹਾਲੇਲੂਇਆ।
ਹਨਾ? ਕੀ ਕਰਿਆ ਕਰੋ? ਪ੍ਰਭੂ ਪ੍ਰਭੂ ਕਰਿਆ ਕਰੋ। ਪ੍ਰਭੂ ਨੇ ਕੀ ਕਰਤਾ ਮੈਨੂੰ ਚੰਗਿਆਂ? ਯਿਸੂ ਨੇ ਕੀ ਕਰਤਾ ਮੈਨੂੰ ਚੰਗਿਆਂ ਕਰਤਾ। ਤੁਹਾਡੇ ਘਰ 'ਚ ਯਿਸੂ ਦਾ ਵਚਨ ਹੋਵੇ, ਕਿਸੇ ਦੀ ਫੋਟੋ ਨਾ ਹੋਵੇ। ਫੋਟੋ ਨੇ ਤੁਹਾਨੂੰ ਚੰਗਿਆਂ ਨਹੀਂ ਕਰਨਾ, ਯਿਸੂ ਨੇ ਚੰਗਿਆਂ ਕਰਨਾ। ਜਿਸ ਨੇ ਤੁਹਾਡੇ ਗਮ, ਤੁਹਾਡੇ ਪਾਪ ਆਪਣੇ ਮੋਢਿਆਂ ਤੇ ਚੁੱਕ ਲਏ ਤੇ ਸਲੀਬ ਤੇ ਚੜ੍ਹ ਗਿਆ। ਇੱਕ ਵਾਰੀ ਫਿਰ ਬੋਲੋ ਆਮੀਨ। ਉੱਚੀ ਆਵਾਜ਼ ਨਾਲ ਬੋਲੋ ਆਮੀਨ। ਉਹਨੇ ਕੀ ਕੀਤੇ? ਤੁਹਾਡੇ ਗਮ ਚੁੱਕ ਲਏ। ਉਹਨੇ ਚੁੱਕਿਆ, ਕਿ ਪਾਸਟਰ ਨੇ ਨਹੀਂ ਚੁੱਕੇ। ਪਾਸਟਰ ਦੀਆਂ ਫੋਟੋਆਂ ਦੀ ਪੂਜਾ ਨਾ ਕਰਿਆ ਕਰੋ, ਯਿਸੂ ਦੀ ਪੂਜਾ ਕਰੋ। ਯਿਸੂ ਜੀ ਨੇ ਕੀ ਕਿਹਾ? ਇਹ ਮੇਰਾ ਵਚਨ ਹੈ, ਤੁਹਾਡੇ ਕਿੱਥੇ ਹੋਵੇ? ਹਿਰਦੇ ਦੇ ਵਿੱਚ ਹੋਵੇ, ਹਨਾ? ਤੇ ਤੁਹਾਡੀਆਂ ਚਿੰਗਾਠਾਂ ਦੇ ਉੱਤੇ ਇਹ ਵਚਨ ਲਿਖਿਆ, ਹਨਾ? ਇੱਥੇ ਫੋਟੋ ਕਿਹਾ ਕਿ ਵਚਨ ਕਿਹਾ, ਹਨਾ? ਤੁਹਾਨੂੰ ਹੋ ਸਕਦਾ ਕਈ ਪਾਸਟਰ ਵੀ ਕਹਿੰਦੇ ਹੋਣਗੇ ਵੀ ਮੇਰੀ ਫੋਟੋ ਜਾ ਕੇ ਉੱਥੇ ਲਾ ਦਿਓ ਆਪਣੇ ਘਰ 'ਚ, ਹਨਾ? ਮੈਂ ਦੇਖਿਆ ਕਈਆਂ ਨੇ ਲਾਈਆਂ ਨੇ ਆਪਣੇ, ਕਈਆਂ ਨੇ ਸਿਰਹਾਣੇ ਦੇ ਲਾਗੇ ਰੱਖੀਆਂ ਨੇ, ਹੈਂ। ਉਹ ਸੋਚਦੇ ਵੀ ਪਾਸਟਰ ਦੇ ਹੱਥਾਂ ਪੈਰਾਂ ਦੇ ਵਿੱਚ ਕਿੱਲ ਠੋਕੇ ਗਏ ਸੀ, ਹੈਂ, ਇਹੋ ਹੀ ਜਿਹੜਾ ਤੀਸਰੇ ਦਿਨ ਜਿੰਦਾ ਹੋਇਆ, ਇਹ ਯਿਸੂ ਆ। ਬੋਲੋ ਹਾਲੇਲੂਇਆ। ਆਦਰ ਕਿਹਨੂੰ ਦੇਣਾ? ਆਪਾਂ ਆਪਣੇ ਯਿਸੂ ਨੂੰ ਆਦਰ ਦੇਣਾ। ਹਾਂ, ਖੁਦਾ ਦੇ ਦਾਸ ਦੂਣੇ ਆਦਰ ਦੇ ਯੋਗ ਨੇ, ਆਦਰ ਕਰਨਾ, ਪਰ ਯਿਸੂ ਦਾ ਆਦਰ ਛੱਡ ਕੇ ਨਹੀਂ ਕਰਨਾ, ਯਿਸੂ ਦਾ ਆਦਰ ਕਰਨਾ। ਇੱਕ ਵਾਰੀ ਫੇਰ ਬੋਲੋ ਹਾਲੇਲੂਇਆ। ਕਿਉਂ ਸੋਨੂ ਭਾਜੀ ਕਿੱਥੇ? ਅੱਛਾ, ਬਾਹਰ ਗਿਆ, ਕੋਈ ਗੱਲ ਨਹੀਂ। ਅੱਛਾ, ਹੁਣ ਸੁਣੀਏ ਬੜੇ ਧਿਆਨ ਦੇ ਨਾਲ।
ਪਰ ਅਸਾਂ ਉਸ ਨੂੰ ਮਾਰਿਆ ਹੋਇਆ,
ਹੁਣ ਅਸਾਂ ਉਹਨੂੰ ਕਿੱਦਾਂ ਦਾ ਸਮਝਿਆ?
ਮਾਰਿਆ,
ਮਾਰਿਆ ਹੋਇਆ, ਕੁਚਲਿਆ ਹੋਇਆ ਸਮਝਦੇ।
ਪਰਮੇਸ਼ਵਰ ਦਾ ਕੁੱਟਿਆ ਹੋਇਆ,
ਪਰਮੇਸ਼ਵਰ ਦਾ ਪਰਮੇਸ਼ਵਰ ਦਾ ਕੁੱਟਿਆ ਹੋਇਆ ਵੀ ਇਹਨੂੰ ਪਰਮੇਸ਼ਰ ਭੰਨਿਆ ਹੋਇਆ ਸਮਝਦੇ ਹਾਂ।
ਕੁੱਟਿਆ ਹੋਇਆ ਅਤੇ ਭੰਨਿਆ ਹੋਇਆ ਸਮਝਿਆ।
ਅਸੀਂ ਯਿਸੂ ਨੂੰ ਕਿੱਦਾਂ ਦਾ ਸਮਝਦੇ ਹਾਂ? ਟੁੱਟਾ ਹੋਇਆ ਸਮਝਦੇ ਹਾਂ। ਕੁਝ ਫੋਟੋਆਂ ਵੀ ਉਹਦੀਆਂ ਇਦਾਂ ਦੀਆਂ ਬਣਾ ਦਿੰਦੇ ਨੇ, ਹੈਂ। ਬੋਲੋ ਹਾਲੇਲੂਇਆ। ਹੈਂ, ਉਹਦੇ ਬੁੱਤ ਬੜੇ ਬੜੇ ਵੱਡੇ ਬਣਾ ਬਣਾ ਕੇ ਚਰਚਾਂ ਚ ਲਾਏ ਨੇ, ਹਨਾ? ਬੋਲੋ ਹਾਲੇਲੂਇਆ। ਇੱਕ ਪਾਸੇ ਪ੍ਰਭੂ ਨੇ ਕਿਹਾ ਤੁਸੀਂ ਬੁੱਤਾਂ ਦੀ ਪੂਜਾ ਨਾ ਕਰਿਓ, ਕਿਸੇ ਵੀ ਬੁੱਤ ਦੀ ਪੂਜਾ ਨਾ ਕਰਿਓ। ਤੇ ਆਹ ਹੁਣ ਵੇਖੋ, ਜਿਨ੍ਹਾਂ ਨੇ ਜਿਹੜੇ ਬੁੱਤਾਂ ਦੀ ਪੂਜਾ ਕਰਦੇ ਨੇ, ਚਾਹੇ ਯਿਸੂ ਮਸੀਹ ਆ, ਹਨਾ, ਤੇ ਉਹ ਕੀ ਕਰਦੇ ਨੇ? ਪਾਪ ਕਰਦੇ ਨੇ। ਤੇ ਪਾਪ ਦੀ ਮਨਜ਼ੂਰੀ ਕੀ ਆ? ਮੌਤ ਆ। ਮੇਰੀਓ ਪਿਆਰਿਓ ਪਿਆਰਿਓ ਭੈਣੋ, ਤੁਸੀਂ ਨਾ ਪਾਪ ਇਹੋ ਜਿਹਾ ਕਰਿਓ। ਆਖਰੀ ਵਚਨ ਦੋ ਲਾਈਨਾਂ।
ਪਰ ਉਹ ਸਾਡੇ ਅਪਰਾਧਾਂ ਦੇ ਲਈ ਘਾਇਲ ਕੀਤਾ ਗਿਆ।
ਹੁਣ ਉਹ ਜਿਹੜਾ ਯਿਸੂ ਮਸੀਹ ਆ ਨਾ, ਇਹ ਯਸਾਯਾਹ ਨੇ ਪੰਜ ਹਜ਼ਾਰ ਸਾਲ ਪਹਿਲੇ ਯਿਸੂ ਮਸੀਹ ਦੀ ਸਲੀਬੀ ਕਹਾਣੀ ਲਿਖ ਦਿੱਤੀ ਔਰ ਇਹ ਵੀ ਲਿਖ ਦਿੱਤਾ ਵੀ ਜਿਹੜੀ ਆਉਣ ਵਾਲੀ ਪੀੜ੍ਹੀ, ਆਉਣ ਵਾਲੀ ਕਲੀਸਿਆ ਆ, ਉਹ ਕੀ ਹੋਏਗੀ? ਉਹ ਯਿਸੂ ਮਸੀਹ ਨੂੰ ਕੁਚਲਿਆ ਹੋਇਆ ਸਮਝੇਗੀ, ਮਾਰਿਆ ਹੋਇਆ ਸਮਝੇਗੀ। ਅੱਜ ਬਹੁਤ ਸਾਰੇ ਇਦਾਂ ਹੀ ਸਮਝਦੇ ਨੇ, ਉਹਦੀ ਫੋਟੋ ਵੇਖ ਕੇ ਕਹਿਣਗੇ ਯਿਸੂ ਮਸੀਹ ਕੁਚਲਿਆ ਹੋਇਆ ਹੈ, ਪਰ ਇਹ ਨਹੀਂ ਸਮਝਦੇ ਕਿ ਯਿਸੂ ਮਸੀਹ ਕੁਚਲਿਆ ਸੀ, ਪਰ ਹੁਣ ਕੀ ਆ, ਉਹ ਜਿਉਂਦਾ। ਸਾਡੇ ਅਪਰਾਧਾਂ ਦੇ ਸਾਡੇ ਅਪਰਾਧਾਂ ਦੇ ਕਾਰਨ ਘਾਇਲ ਕੀਤਾ ਗਿਆ, ਸਾਡੀਆਂ ਬਦੀਆਂ ਦੇ ਕਾਰਨ, ਸਾਡੇ ਪਾਪਾਂ ਦੇ ਕਾਰਨ, ਮੇਰੀ ਸਾਡੇ ਪਾਪਾਂ ਦੇ ਕਾਰਨ ਉਹ ਕੁਚਲਿਆ ਗਿਆ।
ਘਾਇਲ ਕੀਤਾ ਗਿਆ। ਸਾਡੀਆਂ ਬਦੀਆਂ ਦੇ ਕਾਰਨ ਕੁਚਲਿਆ ਗਿਆ, ਕੁਚਲਿਆ ਗਿਆ। ਸਾਡੀ ਸ਼ਾਂਤੀ ਲਈ ਉਸ ਉੱਤੇ ਤਾੜਨਾ ਹੋਈ
ਸਾਡੀ ਸ਼ਾਂਤੀ ਦੇ ਲਈ ਇਹ ਤਾੜਨਾ ਹੋਈ ਹੈ ਯਿਸੂ ਮਸੀਹ ਦੇ ਉੱਤੇ।
ਅਤੇ ਉਸਦੇ ਮਾਰ ਖਾਣ ਤੋਂ ਅਸੀਂ ਨਿਰੋਏ ਕੀਤੇ ਗਏ ਹਾਂ।
ਹੁਣ ਅੱਜ ਨਰੋਏ ਹੁੰਨੇ ਆ, ਅੱਜ ਚੰਗਿਆਈ ਸਾਨੂੰ ਮਿਲਦੀ ਆ ਤੇ ਉਹਦੇ ਮਾਰ ਖਾਣ ਨਾਲ ਮਿਲਦੀ ਆ। ਮਾਰ ਉਹਨੇ ਖਾਧੀ ਤੇ ਚੰਗੇ ਅਸੀਂ ਹੋਏ ਆ। ਸ਼ਾਂਤੀ ਸਾਨੂੰ ਮਿਲੀ, ਮੁਕਤੀ ਸਾਨੂੰ ਮਿਲੀ, ਨਿਜਾਤ ਸਾਨੂੰ ਮਿਲੀ। ਸਵਰਗ ਵਾਲੇ ਅਸੀਂ ਕਹਾਉਂਦੇ ਇਸ ਕਰਕੇ ਕਹਾਉਂਦੇ ਆ ਕਿਉਂਕਿ ਉਸ ਨੇ ਸਾਡੇ ਸਾਰੇ ਗਮ ਚੁੱਕ ਲਏ ਤੇ ਗਮ ਚੁੱਕ ਕੇ ਸਲੀਬ ਉੱਤੇ ਚੜ੍ਹ ਗਿਆ। ਸਾਡੇ ਲਈ ਮਾਰਿਆ ਗਿਆ ਤੇ ਸਾਡੇ ਲਈ ਗਾੜਾ ਗਿਆ ਤੇ ਸਾਡੇ ਲਈ ਫਿਰ ਤੀਸਰੇ ਦਿਨ ਜਿੰਦਾ ਹੋਇਆ ਹੈ। ਸਾਡਾ ਯਿਸੂ ਮਸੀਹ ਦੀ ਕੁਰਬਾਨੀ ਵੇਖੋ, ਤਿੰਨ ਦਿਨ ਦੇ ਲਈ, ਦੋ ਦਿਨ ਦੇ ਲਈ ਮਰਿਆ ਤੇ ਤੀਸਰੇ ਦਿਨ ਫਿਰ ਜਿੰਦਾ ਹੋ ਗਿਆ। ਫਿਰ ਕਹਿੰਦੇ ਯਿਸੂ ਮਸੀਹ ਦੀ ਕੁਰਬਾਨੀ ਨਹੀਂ। ਸੰਸਾਰ 'ਚ ਜਿੰਨੇ ਆਏ ਮਰੇ, ਉਹਨਾਂ ਦੀਆਂ ਮਜ਼ਾਰਾਂ ਬਣੀਆਂ, ਉਹਨਾਂ ਦੀਆਂ ਕਬਰਾਂ ਬਣੀਆਂ, ਉਹਨਾਂ ਦੇ ਵੱਡੇ ਵੱਡੇ ਨਿਸ਼ਾਨ ਬਣੇ, ਉੱਤੇ ਲਿਖਿਆ ਗਿਆ। ਪਰ ਯਿਸੂ ਮਸੀਹ ਦੀ ਕਬਰ ਤੇ ਕੀ ਲਿਖਿਆ? ਉਹ ਇੱਥੇ ਹੈਗਾ। ਯਿਸੂ ਕੀ ਹੋ ਗਿਆ? ਜਿੰਦਾ ਹੋ ਗਿਆ। ਤੇ ਪ੍ਰੂਫ ਦੇਣ ਦੇ ਲਈ ਵੀ ਲੋਕ ਇਹ ਨਾ ਕਹਿਣ ਕਿ ਯਿਸੂ ਮਸੀਹ ਤੇ ਜਿੰਦਾ ਹੋਇਆ ਨਹੀਂ। ਯਿਸੂ ਮਸੀਹ ਚਾਲੀ ਦਿਨ ਤੱਕ ਉਹਨਾਂ ਦੇ ਵਿੱਚ ਰਿਹਾ, ਵੀ ਤਾਂ ਕਿ ਲੋਕਾਂ ਨੂੰ ਇਹ ਨਾ ਕਹਿਣ ਕਿ ਯਿਸੂ ਮਸੀਹ ਨਹੀਂ ਜਿੰਦਾ ਹੋਇਆ। ਯਿਸੂ ਮਸੀਹ ਚਾਲੀ ਦਿਨ ਤੱਕ ਉਹਨਾਂ ਨੂੰ ਸ਼ਰਮਿੰਦਿਆਂ ਕਰਦਾ ਰਿਹਾ, ਚਾਲੀ ਦਿਨ ਤੱਕ, ਚਾਲੀ ਦਿਨ ਤੱਕ। ਫਿਰ ਚਾਲੀ ਦਿਨ ਉਹਨੇ ਵੱਡੇ ਵੱਡੇ ਚਮਤਕਾਰ ਕੀਤੇ।
ਤੇ ਜਦੋਂ ਯਿਸੂ ਮਸੀਹ ਉੱਪਰ ਗਿਆ ਨਾ, ਤੇ ਸਾਰੀ ਦੁਨੀਆ ਦੇ ਵਿੱਚ ਗਿਆ, ਤੇ ਉੱਥੇ ਇਹ ਕਿਹਾ ਗਿਆ ਵੀ ਜਿਹੜਾ ਯਿਸੂ ਤੁਸੀਂ ਹੁਣ ਜਾਂਦਿਆਂ ਵੇਖਦੇ ਹੋ ਨਾ, ਇਹੀ ਯਿਸੂ ਮਸੀਹ ਆਉਂਦਿਆਂ ਵੀ ਵੇਖੋਗੇ। ਹੁਣ ਤੁਸੀਂ ਜਾਂਦਿਆਂ ਵੇਖ ਰਹੇ ਹੋ ਨਾ, ਤੇ ਇਹ ਯਿਸੂ ਤੁਸੀਂ ਆਉਂਦਿਆਂ ਵੀ ਵੇਖੋਗੇ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਮੈਂ ਸਲੀਬ ਦੀ ਕਹਾਣੀ ਤੁਹਾਨੂੰ ਹਫ਼ਤੇ ਬਾਅਦ ਦੂਸਰੇ ਤੀਸਰੇ ਹਫ਼ਤੇ ਸੁਣਾਇਆ ਕਰਨੀ, ਤਾਂ ਕਿ ਯਿਸੂ ਮਸੀਹ ਦੀ ਕੁਰਬਾਨੀ ਬਾਰੇ ਚੰਗੀ ਤਰ੍ਹਾਂ ਸਮਝ ਲੱਗੇ, ਪਤਾ ਲੱਗੇ ਕਿ ਯਿਸੂ ਮਸੀਹ ਦੀ ਕੁਰਬਾਨੀ ਮਤਲਬ ਇਤਿਹਾਸ ਨਹੀਂ ਆ, ਇਨਸਾਨ ਨੂੰ ਬਚਾਉਣ ਦੇ ਲਈ ਆ। ਬੋਲੋ ਹਾਲੇਲੂਇਆ। ਸੰਸਾਰ ਨੂੰ ਸੰਸਾਰੀ ਨਹੀਂ ਆ, ਉਹ ਉਹ ਸਵਰਗੀ ਆ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੁਆਰਾ ਬਹੁਤ ਸਾਰੀ ਆਸ਼ੀਸ਼ ਦੇ। ਮੈਨੂੰ ਪਤਾ ਅੱਜ ਭੈਣਾਂ ਬੜੀਆਂ ਹੀ ਕਾਹਲੀਆਂ ਪੈ ਗਈਆਂ ਸੀ, ਬੜੀਆਂ ਵਾਰ-ਵਾਰ ਟਾਈਮ ਵੱਲ ਵੇਖਦੀਆਂ ਸੀ, ਕਿਉਂਕਿ ਜਿੱਦਣ ਜ਼ਿਆਦਾ ਹੁੰਦੇ ਉਦਣ ਨਹੀਂ ਕਹਿੰਦੀਆਂ। ਆਓ ਖੁਦਾ ਤੁਹਾਨੂੰ ਇਹਨਾਂ ਵਚਨਾਂ ਦੁਆਰਾ।